ਮੈਂ ਰਿਅਲਾਈਜ਼ ਕੀਤਾ ਪੂਰਾ ਦਿਨ ਲੰਘ ਗਿਆ, ਮੈਂ ਚੁੰਨੀ ਪੁੱਠੀ ਲਈ ਹੋਈ ਆ।
ਬਹੁਤ ਵਧੀਆ ਜੀ। ਹੂੰ ਹੂੰ। ਮੇਰੇ ਨਾ ਮੇਰੇ ਯਾਦ ਹੈ, ਇੱਕ ਮੰਮੀ ਨੇ ਕੋਟੀ ਬੁਣ ਕੇ ਪਾਈ ਸੀ ਕਰੀਮ ਜਿਹੇ ਰੰਗ ਦੀ।
ਹੂੰ
ਉਹ ਕੋਟੀ ਬਹੁਤ ਸੋਹਣੀ ਸੀਗੀ ਉਹ, ਪਰ ਲੜਦੀ ਬਹੁਤ ਹੁੰਦੀ ਸੀ।
ਹੂੰ
ਓ
ਉਹ ਮੈਂ ਪਾ ਲੈਣੀ, ਮੇਰੇ ਲੜੀ ਜਾਣੀ। ਮੈਂ ਇੱਕ ਵਿਆਹ ਗਿਆ, ਮੰਮੀ ਨੇ ਮੇਰੇ ਪਾਤੀ, ਫਿਰ ਮੈਂ ਕਿੱਥੇ ਜੇ ਪਹੁੰਚਿਆ ਉੱਥੇ, ਮੈਂ ਲਾਹ ਕੇ ਉੱਥੇ ਸਿੱਟ ਆਂਦੀ।
ਹਾਂ
ਉਹਦੇ ਜੇ ਹੁਣ ਘਰ ਦੇ ਵਿੱਚ ਹੈਗੀ ਚਾਰ ਜੀ ਨੇ ਤਾਂ ਉਹ ਵੀ ਵੱਡਾ ਹੀ ਘਰ ਆ, ਰਹਿੰਦੇ ਪਿਆਰ ਨਾਲ ਉਹ ਵੀ ਵੱਡਾ ਹੀ ਘਰ ਆ, ਪਰ ਘਰ ਦੇ ਵਿੱਚ ਪਿਆਰ ਹੋਣਾ ਜ਼ਰੂਰੀ ਆ, ਉਹ ਵੱਡਾ ਘਰ ਆ।
ਪਿਆਰ ਹੋਣਾ ਬਹੁਤ ਜ਼ਰੂਰੀ ਹੈ, ਉਹ ਨੰਬਰ ਵਨ ਪ੍ਰਾਇਓਰਟੀ ਤੇ ਆ।
ਹੂੰ
ਅਮ, ਇੱਕ ਦੂਸਰੇ ਨੂੰ ਸਮਝਣਾ, ਇੱਕ ਦੂਸਰੇ ਨੂੰ ਆਪਣਾ ਸਪੇਸ ਦੇਣਾ, ਉਹ ਵੀ ਬਹੁਤ ਜ਼ਰੂਰੀ ਹੈ। ਸੋ ਤੁਸੀਂ ਨਾਲ ਰਹੋ, ਤੁਸੀਂ ਨਾ ਨਾਲ ਰਹੋ, ਤੁਹਾਡਾ ਮਤਲਬ ਤੁਹਾਡੇ ਰਿਸ਼ਤੇ ਵੱਡੇ ਹੋਣੇ ਚਾਹੀਦੇ ਨੇ, ਉਹ ਸਭ ਤੋਂ ਜ਼ਰੂਰੀ ਹੈ।
ਹੂੰ
ਸੈਂਸ ਆਫ ਰਿਸਪੌਂਸਿਬਿਲਿਟੀ ਵੱਧ ਜਾਂਦੀ ਹੈ ਤੇ ਇੱਕ ਸੈਂਸ ਆਫ ਸਟੇਬਿਲਿਟੀ ਵੱਧ ਜਾਂਦੀ ਹੈ।
ਹੂੰ ਹੂੰ
You know ਇਹ ਦੋਨੋਂ ਚੀਜ਼ਾਂ ਵਧਣੀਆਂ ਵੀ ਜ਼ਰੂਰੀ ਹੁੰਦੀਆਂ ਨੇ। You know ਕਿਸੇ ਹੋਰ ਦੀ ਫੈਮਿਲੀ ਨੂੰ ਆਪਣੇ ਨਾਲ ਜੋੜਨਾ, ਫਿਰ ਸਿਰਫ ਆਪਣੀ ਫੈਮਿਲੀ ਲਈ ਨਹੀਂ, ਤੁਸੀਂ ਉਹਨਾਂ ਦੇ ਫੀਲਿੰਗਸ ਲਈ, ਕਿਸੇ ਹੋਰ ਦੀ ਫੈਮਿਲੀ ਦੇ ਫੀਲਿੰਗਸ ਲਈ ਵੀ ਰਿਸਪੌਂਸਿਬਿਲਿਟੀ ਲੈਣੀ,
ਜੀ।
ਇਟਸ ਉਹਦੇ 'ਚ ਮਜ਼ਾ ਵੀ ਆ, ਉਹਦੇ 'ਚ ਥੋੜ੍ਹਾ ਜਿਹਾ ਤੁਹਾਨੂੰ ਤੁਹਾਨੂੰ ਮੈਚੋਰਿ ਮੈਚੋਰਿਟੀ ਵੱਲ ਫਿਰ ਉਹ ਪੁਸ਼ ਕਰਦਾ।
Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇਰਾਂ ਦਸੰਬਰ ਨੂੰ ਫਿਲਮ ਆ ਰਹੀ ਹੈ ਵੱਡਾ ਘਰ। ਸੋ ਮੇਰੇ ਨਾਲ ਹੈ ਜੀ ਫਿਲਮ ਦੀ star cast Jobanpreet Singh and Mandy Takhar ma'am. ਸਤਿ ਸ਼੍ਰੀ ਅਕਾਲ ਜੀ ਦੋਵਾਂ ਨੂੰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਰਿਅਲਾਈਜ਼ ਕੀਤਾ ਪੂਰਾ ਦਿਨ ਲੰਘ ਗਿਆ, ਮੈਂ ਚੁੰਨੀ ਪੁੱਠੀ ਲਈ ਹੋਈ ਆ।
ਬਹੁਤ ਵਧੀਆ ਜੀ। ਹੂੰ ਹੂੰ।
ਚਲੋ ਬਾਅਦ 'ਚ ਸਹੀ, ਕੋਈ ਗੱਲ ਨਹੀਂ।
ਚਲੋ ਹਾਂ, ਹਾਂਜੀ, ਠੀਕ ਹੋ।
ਹਾਂਜੀ,
ਚਲੋ ਤੁਹਾਡੇ ਤੇ ਐਂ ਵੀ ਸੋਹਣੇ ਲੱਗ ਰਹੀ ਹੈ, ਉਹ
thank you,
ਇਹ ਤੁਹਾਨੂੰ ਹੀ ਪਤਾ ਵੀ ਤੁਹਾਡੀ ਚੁੰਨੀ ਪੁੱਠੀ ਆ।
ਕਿਸੇ ਨੂੰ ਨਹੀਂ ਪਤਾ ਲੱਗਦਾ। ਤੁਸੀਂ ਐਡੇ ਸੋਹਣੇ ਹੋ, ਤੁਹਾਨੂੰ ਹੀ ਲੋਕ ਵੇਖਦੇ ਆ, ਤੁਹਾਡਾ ਦੁਪੱਟਾ ਕੋਈ ਨਹੀਂ ਵੇਖਦਾ।
thank you, thank you.
ਚਲੋ,
ਸੋ ਅੱਛਾ, ਜਿਵੇਂ ਕਿ ਮੈਂ ਤੁਹਾਡੀ ਕੈਮਿਸਟਰੀ ਵੇਖੀ ਆ ਹੁਣੇ ਹੁਣੇ, ਸੋ ਤੁਸੀਂ ਬਹੁਤ ਫਨ ਕੀਤਾ ਹੋਏਗਾ ਮੈਨੂੰ ਲੱਗਦਾ ਹੈ ਲੋਕੇਸ਼ਨ ਤੇ ਸ਼ੂਟ ਟਾਈਮ, ਤਾਂ ਕੋਈ ਯਾਦਗਾਰ ਕਿੱਸਾ?
ਹੂੰ, ਪੁੱਠੀ ਹੈ। ਹੂੰ
ਬਹੁਤ ਲੜਾਈ ਬਹੁਤ ਕੀਤੀ ਹੈ ਕਿਸੇ।
ਅੱਛਾ, ਮੈਨੂੰ ਲੱਗਦਾ
ਹਾਂ
ਠੰਡ ਬਹੁਤ
ਮੈਂਡੀ ਮੈਮ।
ਹਾਂ,
ਸੀਗੀ, ਠੰਡ ਬਹੁਤ
ਹਾਂ
ਠੰਡ ਬਹੁਤ ਸੀਗੀ, ਹਾਂਜੀ।
ਸੀਗੀ। I think ਟਾਈਮ ਹੀ ਨਹੀਂ ਮਿਲਿਆ ਸਾਨੂੰ, ਮਤਲਬ ਫਨ ਫੁਨ ਤਾਂ ਛੱਡ ਦੋ।
ਹੂੰ
ਮੈਨੂੰ ਯਾਦ ਹੈ ਆਪਾਂ ਉਹ ਕਦੋਂ ਕਾਟਨ ਦੇ ਕੱਪੜੇ ਪਾ ਕੇ ਰਾਤ ਨੂੰ ਜਿਹੜੇ ਸ਼ੂਟ ਕੀਤਾ ਸੀਗਾ।
ਯਾ ਯਾ
ਹੂੰ
ਬਸ ਇਹ ਬਹੁਤ ਠੰਡ ਸੀਗੀ ਐਂਡ ਇੱਕ ਦੂਸਰੇ ਨੂੰ ਵੀ ਵਰ ਜਸਟ ਸਾਂਭ ਹੀ ਰਹੇ ਸੀ ਸਾਰੇ, you know with ਟੀਮ ਹੋਵੇ ਜਾਂ ਫਿਰ ਇੱਕ
ਬਹੁਤ ਠੰਡ ਸੀਗੀ, ਸਹੀ ਆ। ਹਾਂ,
ਹੂੰ
ਦੂਸਰੇ ਨੂੰ ਥੋੜ੍ਹੀ ਜਿਹੀ ਹੈਲਪ ਕਰਨੀ, ਸੋ ਉਹਦੇ ਚ ਡੀਸੈਂਟ ਰਹੇ ਆ।
ਯਾ ਯਾ
ਜੀ। ਅੱਛਾ, ਮੈਂ ਨਾ ਨੀ- ਨੂਰੀ ਮੈਮ ਨਾਲ ਗੱਲ ਕਰ ਰਹੀ ਸੀ ਤਾਂ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਸੀ ਕਿ ਮੈਂ ਤੁਹਾਡੇ ਤੋਂ ਵੀ ਪੁੱਛਣਾ ਚਾਹਾਂਗੀ ਕਿ ਅ, ਚਲੋ ਉਹਨਾਂ ਦੇ ਤਾਂ ਬੱਚੇ ਨੇ ਹਨਾ, ਤਾਂ ਤੁਸੀਂ ਆਪ ਬੱਚੇ ਹੈਗੇ ਹੋ ਹਨਾ ਆਪਣੇ ਘਰਦਿਆਂ ਦੇ, ਤਾਂ ਤੁਹਾਡੇ ਨਾਲ ਏਦਾਂ ਹੁੰਦਾ ਸੀਗਾ ਕਿ ਜਦੋਂ ਘਰ ਦੇ ਕੱਪੜੇ ਲੈਣ ਜਾਂਦੇ ਸੀ ਤੁਹਾਡੇ ਲਈ ਤਾਂ ਦੋ ਸਾਈਜ਼ ਵੱਡੇ ਲੈਂਦੇ ਸੀਗੇ ਤਾਂ ਕਿ ਇਹ ਅਗਲੇ ਤੋਂ ਅਗਲੇ ਸੀਜ਼ਨ 'ਚ ਵੀ ਆਉਂਦੇ ਰਹਿਣ?
ਹੂੰ ਹੂੰ ਇੰਨਾ ਯਾਦ ਨਹੀਂ, ਪਰ ਪੁੱਛਾਂਗੀ ਜ਼ਰੂਰ। What
ਹੂੰ।
ਹੂੰ
about you?
ਮੇਰੇ ਨਾ ਮੇਰੇ ਯਾਦ ਹੈ, ਇੱਕ ਮੰਮੀ ਨੇ ਕੋਟੀ ਬੁਣ ਕੇ ਪਾਈ ਸੀ ਕਰੀਮ ਜਿਹੇ ਰੰਗ ਦੀ।
ਹੂੰ
ਉਹ ਕੋਟੀ ਬਹੁਤ ਸੋਹਣੀ ਸੀਗੀ ਉਹ, ਪਰ ਲੜਦੀ ਬਹੁਤ ਹੁੰਦੀ ਸੀ।
ਹੂੰ ਓ
ਹੂੰ
ਉਹ ਮੈਂ ਪਾ ਲੈਣੀ, ਮੇਰੇ ਲੜੀ ਜਾਣੀ। ਮੈਂ ਇੱਕ ਵਿਆਹ ਗਿਆ, ਮੰਮੀ ਨੇ ਮੇਰੇ ਪਾਤੀ, ਫਿਰ ਮੈਂ ਕਿੱਥੇ ਜੇ ਪਹੁੰਚਿਆ ਉੱਥੇ, ਮੈਂ ਲਾਹ ਕੇ ਉੱਥੇ ਸਿੱਟ ਆਂਦੀ।
ਹਾਂ
ਓ
ਮੁੜ ਕੇ ਪਾਉਣੀ ਨਹੀਂ ਮੰਮੀ। ਸੋ ਇਦਾਂ ਨਾ ਕੁੱਟ ਨਹੀਂ ਪੈਂਦੀ, ਕੁੱਟ ਘੱਟ ਪਈ ਆ ਆਪਣੇ।
ਫਿਰ ਕੁੱਟ ਨਹੀਂ ਪਈ? ਵਾਹ, ਕਿਆ ਬਾਤ ਹੈ।
ਗੁੱਡ।
ਤੇ ਫਿਰ ਕੱਪੜੇ ਬਾਕੀ ਇਹ ਆ ਵੀ ਮੰਮੀ ਉਦੋਂ ਸਿਉਂ ਕੇ ਜੋ ਮਰਜ਼ੀ, ਟੇਲਰ, ਪਿੰਡ ਵਾਲਾ ਟੇਲਰ ਹੁੰਦਾ ਸਾਡਾ ਜਿੰਦਰ ਟੇਲਰ, ਉਹਨੂੰ ਕਹਿਣਾ ਵੀ ਬਣਾ ਦੇ, ਜੇ ਕੌਰੀ ਹੁੰਦਾ ਸੀ, ਹੁਣ ਵੀ ਹੈਗੇ ਨੇ ਉਹ, ਸੋ ਉਹਨਾਂ ਤੋਂ ਬਣਵਾ ਲੈਣੇ, ਉਹੀ ਪਾ ਲੈਣੇ, ਫਿਰ ਜਿੰਨਾ ਚਿਰ ਘਸਦੇ ਨਹੀਂ ਉਹੀ ਚੱਲਦੇ।
ਹੂੰ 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 ਉਹ ਤੇ ਉਹੀ ਚੱਲਦੇ ਰਹਿੰਦੇ ਹੁੰਦੇ ਸੀ। ਤਾਂ ਏਦਾਂ ਵੀ ਹੋਇਆ ਕਿ ਕੋਈ ਵੱਡਾ ਭੈਣ ਭਰਾ ਜਿਨ੍ਹਾਂ ਦੇ ਕੱਪੜੇ ਤੁਹਾਨੂੰ ਦਿੰਦੇ ਹੋਣ ਕਿ ਆਹ ਪਾ ਲੈ?
ਨਹੀਂ ਯਾਰ, ਨਹੀਂ, ਇੱਦਾਂ ਨਹੀਂ ਹੋਇਆ ਹੈਗਾ। ਊਂ ਚੱਕ ਚੁੱਕ ਕੇ ਪਾ ਲੈਂਦੇ ਸੀ ਆਪਦੇ ਆੜੀਆਂ ਉੜੀਆਂ ਦੇ, ਪਰ ਇੱਦਾਂ ਨਹੀਂ ਹੈਗਾ ਵੀ ਚਲੋ ਵੀ ਉਹ ਤੂੰ ਪਾ ਲਾ ਹੁਣ ਉਹਦੇ ਛੋਟਾ ਹੋ ਗਿਆ, ਇੱਦਾਂ ਨਹੀਂ,
ਹੂੰ ਹੂੰ
ਅਸ ਯਾ ਯਾ ਸਾਡੇ ਅਸੀਂ ਹਜੇ ਵੀ ਕਰ ਲੈਂਦੇ ਹਾਂ, ਮੈਂ ਤੇ ਮੇਰੀ ਸਿਸਟਰਸ,
ਕਿਉਂਕਿ ਉਹ ਛੱਡਦੇ ਹੀ ਉਦੋਂ ਸੀ ਜਦੋਂ ਕੁਝ ਘਸ ਜਾਂਦਾ ਸੀ।
ਹੂੰ
ਅਸੀਂ ਇੱਕ ਦੂਸਰੇ ਦੇ ਹਜੇ ਵੀ ਪਾ ਲੈਂਦੇ ਹਾਂ।
ਨਹੀਂ,
ਹੂੰ ਉਹ
ਯਾ
ਉਹ ਤਾਂ ਉਵੇਂ ਤਾਂ
ਭੈਣਾਂ 'ਚ ਤਾਂ ਚੱਲਦਾ।
ਜਾਂ ਫਿਰ ਹਾਂ, ਯਾ
ਪਾ ਸਕਦੇ, ਪਰ ਇੱਦਾਂ ਨਹੀਂ ਨਾ ਪਾਸਦੇ ਵੀ ਚਲ ਇਹਦੇ ਛੋਟਾ ਹੋ ਗਿਆ ਹੁਣ ਤੂੰ ਪਾ ਲਾ, ਇੱਦਾਂ ਤਾਂ ਨਹੀਂ।
ਯਾ ਇਦਾਂ ਨਹੀਂ, ਬਟ ਯਾ ਮਤਲਬ ਕਿ ਮੈਂ ਇਦਾਂ ਕਹਿ ਰਹੀ ਹੁੰਦੀ ਕਿ ਲਾਈਕ ਜਦੋਂ ਤੂੰ ਆਹ ਡਰੈਸ ਨਾਲ ਬੋਰ ਹੋ ਗਈ,
ਹਾਂ, ਐਂ ਤਾਂ ਅਸੀਂ ਪਾ ਲੈਂਦੇ ਹਾਂ।
ਹੂੰ
ਹੂੰ
ਮੈਨੂੰ ਦੇ ਦਿਓ, ਜਾਂ ਮੈਂ ਇਹਦੇ ਨਾਲ ਬੋਰ ਹੋ ਗਈ, ਮੈਂ ਤੁਹਾਨੂੰ ਦੇ ਦਾਂਗੀ, ਜਾਂ ਫਿਰ
ਹਾਂ
ਹੂੰ ਯਾ
ਮੈਨੂੰ ਲੱਗਦਾ ਕਿ ਕੋਟਾ ਪੂਰਾ ਹੋ ਗਿਆ, you know ਯਾ ਇਦਾਂ ਕਰ ਲਈਦਾ।
ਹਾਂ। ਅੱਛਾ, ਅਹ, ਜਿਵੇਂ ਤੁਹਾਡੀ ਫਿਲਮ ਦਾ ਜਿਹੜਾ ਥੀਮ ਹੈ ਉਹ ਹੈ ਵੱਡਾ ਘਰ,
ਹੂੰ
ਹੂੰ
ਜਿਹਦੇ 'ਚ ਚਾਚੇ ਤਾਏ ਮਾਮੇ ਹਨਾ ਸਾਰੇ ਇਕੱਠੇ ਪਰਿਵਾਰ ਰਹਿੰਦਾ ਹੈ।
ਹੂੰ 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 ਹੂੰ
ਤਾਂ ਤੁਹਾਡੇ ਅਕੋਰਡਿੰਗਲੀ ਦੋਵਾਂ ਦੇ ਛੋਟੇ ਪਰਿਵਾਰ ਜ਼ਿਆਦਾ ਸੁਖੀ ਹੈ ਜਾਂ ਫਿਰ ਵੱਡੇ ਪਰਿਵਾਰ ਅੱਜ ਦੇ ਟਾਈਮ ਦੇ ਵਿੱਚ?
ਨਹੀਂ, ਛੋਟੇ ਤਾਂ ਹੁਣ ਤੁਹਾਡਾ ਕੀ ਭਾਵ ਆ ਵੀ ਚੀਜ਼?
ਜਿਹਦੇ 'ਚ ਸਿਰਫ ਕਹਿ ਲਓ ਕਿ ਅਹ, ਮੰਮੀ ਪਾਪਾ ਐਂਡ ਇੱਕ ਬੱਚਾ ਤੇ ਆਪ ਪੇਰੈਂਟਸ, ਬਸ ਇੱਕ ਛੋਟੀ ਫੈਮਿਲੀ।
ਹਾਂ, ਫਿਰ ਮਤਲਬ ਫਿਰ ਪੂਰਾ ਹੀ ਆ, ਉਹ ਵੀ ਵੱਡਾ ਹੀ ਘਰ ਆ। ਸੋ ਇਹਦਾ ਥੀਮ ਹੀ ਉਹੀ ਆ ਨਾ ਵੀ ਘਰ ਉਹ ਵੱਡਾ ਜਿੱਥੇ ਪੇਰੈਂਟਸ, ਗ੍ਰੈਂਡਫਾਦਰ, ਚਾਚ ਭਰਾ, ਭੈਣ ਭਰਾ ਇਕੱਠੇ ਰਹਿੰਦੇ ਹੋਣ, ਮਤਲਬ ਇੱਕ ਛੱਤ ਥੱਲੇ ਜੁਆਇੰਟ ਫੈਮਿਲੀ ਰਹਿੰਦੀ ਹੋਵੇ ਪਿਆਰ ਦੇ ਨਾਲ, ਉਹ ਵੱਡਾ ਘਰ ਆ।
ਹੂੰ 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 ਹੂੰ
ਉਹਦੇ ਜੇ ਹੁਣ ਘਰ ਦੇ ਵਿੱਚ ਹੈਗੀ ਚਾਰ ਜੀ ਨੇ ਤਾਂ ਉਹ ਵੀ ਵੱਡਾ ਹੀ ਘਰ ਆ, ਰਹਿੰਦੇ ਪਿਆਰ ਨਾਲ ਉਹ ਵੀ ਵੱਡਾ ਹੀ ਘਰ ਆ, ਪਰ ਘਰ ਦੇ ਵਿੱਚ ਪਿਆਰ ਹੋਣਾ ਜ਼ਰੂਰੀ ਆ, ਉਹ ਵੱਡਾ ਘਰ ਆ।
ਹੂੰ ਜੀ।
ਹਾਂਜੀ।
ਸੋ ਮੈਂਡੀ ਮੈਮ, ਤੁਹਾਡੇ ਅਕੋਰਡਿੰਗਲੀ?
ਹੂੰ ਸੇਮ, ਮਤਲਬ ਪਿਆਰ ਹੋਣਾ ਬਹੁਤ ਜ਼ਰੂਰੀ ਹੈ, ਉਹ ਨੰਬਰ ਵਨ ਪ੍ਰਾਇਓਰਟੀ ਤੇ ਆ।
ਹੂੰ
ਅਮ, ਇੱਕ ਦੂਸਰੇ ਨੂੰ ਸਮਝਣਾ, ਇੱਕ ਦੂਸਰੇ ਨੂੰ ਆਪਣਾ ਸਪੇਸ ਦੇਣਾ, ਉਹ ਵੀ ਬਹੁਤ ਜ਼ਰੂਰੀ ਹੈ।
ਹੂੰ
ਸੋ ਤੁਸੀਂ ਨਾਲ ਰਹੋ, ਤੁਸੀਂ ਨਾ ਨਾਲ ਰਹੋ, ਤੁਹਾਡਾ ਮਤਲਬ ਤੁਹਾਡੇ ਰਿਸ਼ਤੇ ਵੱਡੇ ਹੋਣੇ ਚਾਹੀਦੇ ਨੇ,
ਹੂੰ
ਹੂੰ
ਉਹ ਸਭ ਤੋਂ ਜ਼ਰੂਰੀ ਹੈ।
ਜੀ। ਤੁਸੀਂ ਦੋਵਾਂ ਨੇ ਬਾਹਰ ਦੀ ਲਾਈਫ ਵੀ ਦੇਖੀ ਹੈ, ਇੱਥੋਂ ਦੀ ਲਾਈਫ ਵੀ ਤੁਸੀਂ ਜੀ ਹੈ, ਹਨਾ? ਤਾਂ ਤੁਹਾਡੇ ਅਕੋਰਡਿੰਗਲੀ ਕੁਝ ਟ੍ਰੈਡੀਸ਼ਨ ਜੋ ਆਪਣੇ ਇੱਥੋਂ ਦੇ ਵਧੀਆ ਨੇ, ਕੁਝ ਟ੍ਰੈਡੀਸ਼ਨ ਜੋ ਬਾਹਰ ਦੇ ਅੱਛੇ ਨੇ।
ਅੱਛਾ, ਮੈਂ ਦੱਸਾਂ, ਦੇਖੋ ਜਿਹੜਾ ਬਾਹਰ ਆ, ਬਾਹਰ ਦੇ ਵਿੱਚ ਆਪਣਾ ਦੇਖੋ, ਆਪਣੇ ਵਰਗੀ ਤਾਂ ਰੀਸ ਨਹੀਂ ਕੋਈ।
ਜੀ।
ਪਹਿਲਾਂ ਤਾਂ ਇਹ ਖਤਮ ਕਰੋ, ਠੀਕ ਆ, ਆਪਣੇ ਵਰਗੀ ਤਾਂ ਕਿਤੇ ਰੀਸ ਨਹੀਂ ਹੈਗੀ, ਕਿਉਂਕਿ ਆਪਣਾ ਘਰ, ਆਪਣਾ ਦੇਸ਼ ਆਪਣਾ ਹੀ ਹੁੰਦਾ।
ਹੂੰ ਹੂੰ
ਜਿੱਥੇ ਤੁਸੀਂ ਮਰਜ਼ੀ ਚਲੇ ਜਾਓ, ਜਿੰਨੀ ਮਰਜ਼ੀ ਤਰੱਕੀ ਕਰੀ ਜਾਓ, ਪਰ ਤੁਹਾਡੀਆਂ ਜੜ੍ਹਾਂ ਹਮੇਸ਼ਾ ਪੰਜਾਬ ਨਾਲ ਹੀ ਰਹਿਣਗੀਆਂ। ਜਿੱਥੇ ਤੁਸੀਂ ਜੰਮੇ ਉੱਥੇ ਹੀ ਰਹਿੰਦੀਆਂ ਨੇ, ਹਨਾ।
ਹੂੰ
ਸੋ ਜਿਹੜਾ ਬਾਹਰ ਆ ਉੱਥੇ ਕੀ ਚੰਗਾ, ਉੱਥੇ ਦਾ ਵਾਤਾਵਰਨ ਬਹੁਤ ਸਾਫ਼ ਸੁਥਰਾ, ਉੱਥੇ ਦਾ ਖਾਣਾ ਪੀਣਾ ਬਹੁਤ ਵਧੀਆ, ਉੱਥੇ ਕਹਿ ਲਓ ਵੀ ਇਕੋਨਮੀ ਸਟਰੋਂਗ ਆ ਇੱਥੇ ਨਾਲੋਂ, ਹੈ ਨਾ।
ਹੂੰ
ਅਤੇ ਉੱਥੇ ਮਤਲਬ ਜਿਹੜੀ ਚੀਜ਼ ਪੰਜਾਬ ਦੇ ਵਿੱਚ ਕਹਿ ਲਓ ਵੀ ਮੈਨੂੰ ਇਹ ਲੱਗਦਾ ਹੁੰਦਾ ਵੀ ਯਾਰ ਅੱਛਾ, ਆਮ ਬੰਦਾ ਇੱਕ ਕਹਿ ਲਓ ਵੀ ਜਿਹੜਾ ਬੇਸਿਕ ਕੰਮ ਕਰਨ ਵਾਲਾ ਬੰਦਾ, ਜਿਵੇਂ ਅਸੀਂ ਪਿੰਡਾਂ 'ਚ ਰਹਿੰਦੇ, ਸਾਡੇ ਪੇਰੈਂਟਸ ਨੇ ਵੀ ਕਦੇ ਸਟਾਰਬਕਸ ਨਹੀਂ ਜਾਂਦੇ ਹੈਗੇ ਉਹ, ਠੀਕ ਆ।
ਜੀ। ਹਾਂਜੀ। ਹੂੰ।
ਉੱਥੇ ਉਹ ਆਮ ਗੱਲਾਂ ਨੇ, ਮਤਲਬ ਬੇ ਵੈਰੀ ਬੇਸਿਕ ਉਹਨਾਂ ਲਈ ਕ- ਗੱਲਾਂ ਨੇ, ਚਲੋ ਕੌਫੀ ਫੜ ਲਓ ਉੱਥੇ, ਹੈ ਨਾ। ਸੋ ਸਟੈਂਡਰਡ ਦਾ ਫਰਕ ਪੈ ਜਾਂਦਾ ਲਾਈਫ ਦਾ, ਹੈ ਨਾ।
ਹੂੰ।
ਜੋ ਪੰਜਾਬ ਦੇ ਵਿੱਚ ਅਸੀਂ ਰੂਟਸ ਨਾਲ ਜੁੜੇ ਹੋਏ ਹਾਂ, ਅਸੀਂ ਜਿੱਦਾਂ ਦੇ ਜਗ੍ਹਾ 'ਤੇ ਜੰਮੇ ਹਾਂ, ਜਿਹੜੇ ਪਿੰਡ 'ਚ ਜੰਮੇ ਜਾਂ ਜਿਹੜੇ ਸ਼ਹਿਰ 'ਚ ਜੰਮੇ, ਅਸੀਂ ਉੱਥੇ ਕਨੈਕਟਡ, ਸਾਡੇ ਦੋਸਤ ਮਿੱਤਰ ਹੁੰਦੇ ਨੇ।
ਹੂੰ।
ਇੱਥੇ ਤਾਂ ਪਲੱਸ ਪੁਆਇੰਟ ਉਹ ਆ, ਹੈ ਨਾ।
ਜੀ।
ਜੇ ਅਸੀਂ ਬਾਹਰ ਬੋਰਨ ਹੋਵਾਂਗੇ ਤਾਂ ਸਾਡੇ ਬਾਹਰਲੇ ਦੋਸਤ ਹੋਣਗੇ, ਸਾਨੂੰ ਪੰਜਾਬ ਓਪਰਾ ਲੱਗੂਗਾ।
ਹੂੰ।
ਸੋ
ਇੱਥੇ ਫੈਸਟੀਵਲਸ ਵੀ ਬਹੁਤ ਅਮ, ਵਧੀਆ ਮਨਾਏ ਜਾਂਦੇ ਨੇ, ਜਿਵੇਂ ਲੋਹੜੀ।
ਹਾਂ।
ਪਹਿਲੀ
ਹੂੰ
ਹਾਂਜੀ।
ਵਾਰ ਮੈਂ ਇੱਥੇ ਦੇਖੀ ਸੀ ਲੋਹੜੀ
ਹੂੰ ਹੂੰ
ਹੂੰ।
ਪ੍ਰੋਪਰਲੀ, ਜਦੋਂ ਉਹ ਬੌਨਫਾਇਰ ਕਰਕੇ।
ਹਾਂਜੀ।
Then Diwali, Holi, you
ਹਾਂ
ਹੂੰ।
know ਸੋ ਉਹ ਉਹ ਅਲੱਗ ਹੈ ਥੋੜਾ ਅਬਰੋਡ ਨਾਲੋਂ।
ਹਾਂ। ਬਾਕੀ ਆਓ ਭਗਤ ਵੀ ਪੰਜਾਬ 'ਚ ਜ਼ਿਆਦਾ ਆ, ਮਹਿਮਾਨ ਨਵਾਜੀ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਵਧੀਆ।
ਜੀ। ਹੂੰ।
ਹਮ ਯਾ।
ਜੀ। ਅੱਛਾ ਮੈਂਡੀ ਮੈਮ, ਜਿਵੇਂ ਅ, ਅਸੀਂ ਤੁਹਾਡੀ ਗੱਲ ਕਰੀਏ, ਅ, ਅਸੀਂ ਨਾ ਆਪਸ 'ਚ ਬੈਠੀਆਂ ਹੋਈਆਂ ਸੀ ਐਂਕਰਸ, ਤੇ ਜਿਵੇਂ ਕਈਆਂ ਦੇ ਵਿਆਹ ਹੋਏ ਨੇ ਹਨਾ, ਨਵੇਂ ਨਵੇਂ ਹੋਏ ਆ, ਤਾਂ ਅਸੀਂ ਆਪਸ
ਹੂੰ।
ਹੂੰ ਹੂੰ
'ਚ ਗੱਲ, ਤੁਹਾਡੇ ਤੋਂ ਵੀ ਅਸੀਂ ਜਾਣਨਾ ਚਾਹਾਂਗੇ ਕਿ ਅ, ਵਿੱਚ ਹੋ ਜਾਂਦਾ ਕਹਿੰਦੇ ਤਾਂ।
ਮੈਂ ਪਿੱਛੇ ਹੀ ਹੋ ਜਾਂਦਾ। ਹੂੰ। ਹਾਂ ਹਾਂ।
ਛੜੇ ਲੋਕ ਪਿੱਛੇ ਹੋ ਜਾਓ।
ਹਾਂ, ਸੋ ਮਤਲਬ ਤੁਹਾਡਾ ਜਿੱਦਾਂ ਪਹਿਲਾਂ ਦਾ ਲਾਈਫ ਸਟਾਈਲ ਤੇ ਹੁਣ ਵਿਆਹ ਤੋਂ ਬਾਅਦ ਦਾ ਲਾਈਫ ਸਟਾਈਲ ਕਿੰਨਾ ਕੁ ਚੇਂਜ ਆਇਆ, ਐਂਡ ਇੱਕ ਜਿਹੜਾ ਲਾਈਫ ਪਾਰਟਨਰ ਹੈ ਉਹ ਜਦੋਂ ਵਧੀਆ ਹੋਵੇ ਤਾਂ ਉਹ ਕਿਸ ਤਰ੍ਹਾਂ ਲਾਈਫ ਜਿਹੜੀ ਹੈ ਚੇਂਜ ਹੁੰਦੀ ਹੈ?
ਹੂੰ ਹੂੰ Let me think. <clears throat> Lifestyle 'ਚ ਅ, ਜ਼ਿਆਦਾ ਬਦਲਾਵ ਨਹੀਂ ਆਇਆ, which is a good thing because sometimes um, change, ਜ਼ਿਆਦਾ ਚੇਂਜ ਵੀ ਕਦੇ ਕਦੇ ਹਜ਼ਮ ਨਹੀਂ ਹੁੰਦੀ, you know.
ਹੂੰ। ਜੀ।
So uh, in terms of that, ਮਤਲਬ ਉਹਦੇ ਚ ਇੰਨਾ ਚੇਂਜ ਨਹੀਂ ਆਇਆ, ਬਟ I think ਵਿਆਹ ਤੋਂ ਬਾਅਦ, ਐਂਡ ਸਾਰੇ ਮੇਰੇ ਨਾਲ ਅਗਰੀ ਕਰਨਗੇ ਕਿ ਇੱਕ ਸੈਂਸ ਆਫ ਰਿਸਪੌਂਸਿਬਿਲਿਟੀ ਵੱਧ ਜਾਂਦੀ ਆ ਤੇ ਇੱਕ ਸੈਂਸ ਆਫ ਸਟੇਬਿਲਿਟੀ ਵੱਧ ਜਾਂਦੀ ਆ।
ਹੂੰ। ਹੂੰ।
You know ਇਹ ਦੋਨੋਂ ਚੀਜ਼ਾਂ ਵਧਣੀਆਂ ਵੀ ਜ਼ਰੂਰੀ ਹੁੰਦੀਆਂ ਨੇ। You know ਕਿਸੇ ਹੋਰ ਦੀ ਫੈਮਿਲੀ ਨੂੰ ਆਪਣੇ ਨਾਲ ਜੋੜਨਾ, ਫਿਰ ਸਿਰਫ ਆਪਣੀ ਫੈਮਿਲੀ ਲਈ ਨਹੀਂ, ਤੁਸੀਂ ਉਹਨਾਂ ਦੇ ਫੀਲਿੰਗਸ ਲਈ, ਕਿਸੇ ਹੋਰ ਦੀ ਫੈਮਿਲੀ ਦੇ ਫੀਲਿੰਗਸ ਲਈ ਵੀ ਰਿਸਪੌਂਸਿਬਿਲਿਟੀ ਲੈਣੀ,
ਜੀ।
ਇਟਸ ਉਹਦੇ 'ਚ ਮਜ਼ਾ ਵੀ ਆ, ਉਹਦੇ 'ਚ ਥੋੜਾ ਜਿਹਾ ਤੁਹਾਨੂੰ ਤੁਹਾਨੂੰ ਮੈਚੋਰਿ ਮੈਚੋਰਿਟੀ ਵੱਲ ਫਿਰ ਉਹ ਪੁਸ਼ ਕਰਦਾ ਹੈ ਆਈ ਥਿੰਕ.
ਹੂੰ।
ਫਿਰ ਤੁਸੀਂ ਉਹ ਨਿਆਣ ਬੁੱਧੀ ਵਿੱਚ ਚੀਜ਼ਾਂ ਨਹੀਂ ਕਹਿ ਸਕਦੇ ਜਾਂ ਨਹੀਂ ਕਰ ਸਕਦੇ ਜੋ ਤੁਸੀਂ ਆਪਣੇ ਪਰਿਵਾਰ ਨਾਲ ਸ਼ਾਇਦ ਫਿਰ ਵੀ ਕਰ ਲੈਂਦੇ ਹੋ, You know ਆਪਣੇ ਇਮੀਡੀਏਟ ਮਮ ਡੈਡ ਨਾਲ।
ਹਾਂਜੀ। ਹੂੰ।
ਬਟ ਯਾ, ਤੁਸੀਂ ਥੋੜਾ ਸੋਚ ਸਮਝ ਕੇ ਪੈਰ ਰੱਖਦੇ ਹੋ, ਥੋੜਾ ਜ਼ਿਆਦਾ ਵੀ ਨਹੀਂ, ਫਿਰ ਉਹ ਫਿਰ ਨਕਲੀ ਹੋ ਜਾਏਗਾ ਬਿਲਕੁਲ।
ਹੂੰ। ਹੂੰ।
You know ਰਿਸ਼ਤੇ ਜਿੰਨੇ ਸੱਚੇ ਔਰ ਜਿੰਨੇ ਰੀਅਲ ਐਂਡ ਜਿੰਨੇ ਮਤਲਬ ਡਾਇਰੈਕਟ ਹੋਣ, ਉਹ ਬੈਸਟ ਹੈ, ਬਟ ਇੱਕ ਇੱਜ਼ਤ, ਇੱਕ ਮਿਊਚੁਅਲ ਇੱਜ਼ਤ ਦੇ ਦਾਇਰੇ ਵਿੱਚ ਰਹਿ ਕੇ।
ਹੂੰ।
ਹਮ
ਲੱਗਦਾ ਕਿ ਅ, ਕੁੜੀਆਂ ਦੀ ਲਾਈਫ ਜਿਹੜੀ ਹੈ ਉਹ ਉਹ ਜ਼ਿਆਦਾ ਚੇਂਜ ਹੁੰਦੀ ਹੈ ਆਫਟਰ ਮੈਰਿਜ, ਕਿ ਉਹਨਾਂ ਤੇ ਰਿਸਪੌਂਸਿਬਿਲਟੀ ਜ਼ਿਆਦਾ ਆ ਜਾਂਦੀ।
ਹਮ ਹਮ, ਅੱਜ ਦੇ ਮ, ਅੱਜ ਦੇ ਟਾਈਮ ਵਿੱਚ I think ਮੁੰਡੇ ਕੁੜੀਆਂ ਦੀ ਮ- ਮਤਲਬ ਦੋਨਾਂ ਇਕੁਅਲ ਹੀ ਹੈ।
ਹੂੰ।
ਆਪਾਂ ਕੁੜੀਆਂ, ਆਪਾਂ ਵੂਮਨ ਕਾਰਡ ਨਹੀਂ ਖੇਡ ਸਕਦੇ now in today's day and age because ਸਿਸਟਮ ਹੀ ਆਪਾਂ ਚੇਂਜ ਕੀਤਾ ਹੈ ਕਿ ਆਪਾਂ ਜਾ ਕੇ ਬਾਹਰ ਕੰਮ ਕਰਨਾ ਹੈ, ਹਨਾ?
ਹੂੰ। ਜੀ।
ਇੱਕ ਪੁਆਇੰਟ ਸੀਗਾ ਕਿ ਬੰਦਾ ਕੰਮ ਕਰਦਾ ਸੀ ਐਂਡ ਫੀਮੇਲ ਜਿਹੜੀ ਆ ਉਹ ਘਰ ਸੰਭਾਲਦੀ ਸੀ, ਰਾਈਟ?
ਹੂੰ। ਜੀ।
ਹੁਣ ਆਪਾਂ ਕੀਤਾ ਹੈ ਕਿ ਆਪਾਂ ਵੀ ਕੰਮ ਕਰਾਂਗੇ ਨਾਲ ਨਾਲ ਐਂਡ ਆਪਾਂ ਫਿਰ ਰਿਸਪੌਂਸਿਬਿਲਿਟੀ, ਮੈਨੂੰ ਨਹੀਂ ਲੱਗਦਾ ਕੋਈ ਵੀ, ਜਿੰਨਾ ਮਰਜ਼ੀ ਕਹੀ ਜਾਓ, ਕੋਈ ਵੀ ਕੁੜੀ ਘਰ ਦੀ ਪੂਰੀ ਰਿਸਪੌਂਸਿਬਿਲਿਟੀ ਲੈਂਦੀ ਹੈ, ਨਾਲ ਮੁੰਡਾ ਕਰ ਕਰਦਾ ਹੀ ਹੈ।
ਹੂੰ।
ਮੈਂ ਸਿਰਫ ਆਪਣੇ ਘਰ ਦੀ ਗੱਲ ਨਹੀਂ ਕਰ ਰਹੀ, ਮੈਂ ਬਾਕੀ ਘਰ ਜੋ ਵੀ ਦੇਖੇ ਆ, ਉਹ ਅਬਰੋਡ ਹੋਣ, ਇੱਧਰ ਹੋਣ, ਉਹ ਉਹ ਹੈਲਪ ਫਿਰ ਉਹ ਡਿਮਾਂਡ ਕਰਦੀ ਆ because ਉਹ ਖੁਦ ਕੰਮ ਕਰ ਰਹੀ ਹੈ ਬਾਹਰ ਜਾ ਕੇ, ਹਨਾ?
ਹਾਂਜੀ। ਹੂੰ। ਹੂੰ।
ਜੋ ਉਹਦੀ ਆਪਣੀ ਚੋਇਸ ਹੈ ਵੀ ਕਿ I want to be an independent woman, ਹਨਾ?
ਜੀ। ਹੂੰ।
ਸੋ ਦੋਨਾਂ ਦੀ ਮਤਲਬ ਜੋ ਜੋ ਇੱਕ ਮੁੰਡਾ, ਜਿਹੜੀਆਂ ਰਿਸਪੌਂਸਿਬਿਲਿਟੀਜ਼ ਐਂਡ ਡਿਫਿਕਲਟੀਜ਼ ਇੱਕ ਮੁੰਡਾ ਫੇਸ ਕਰਦਾ ਹੈ, you know ਉਹਨੂੰ ਹੀ ਪਤਾ ਕਿ ਉਹ ਕੀ ਫੇਸ ਕਰਦਾ ਹੈ। ਮੁੰਡੇ ਦੀ ਜਿਹੜੀ, ਮੁੰਡਾ ਜੇ ਘਰ ਨੂੰ ਨਾ ਸਾਂਭ ਪਾਏ ਜਾਂ ਫਿਰ ਉਹ ਘਰ ਲਈ ਨਾ ਕਮਾ ਪਾਏ, ਹਨਾ, ਉਹਦੀ ਆਪਾਂ ਫਿਰ ਬੇਇੱਜ਼ਤੀ ਉਹ ਉਹ ਮੰਨੇਗਾ ਤੇ ਉਹਦੀ ਮਨਾਵਾਂਗੇ ਵੀ, ਸੁਸਾਇਟੀ ਵੀ ਮਨਾਉਂਦੀ ਆ, ਰਾਈਟ?
ਹੂੰ। ਹੂੰ। ਹੂੰ।
ਕੁੜੀ ਨਾ ਕਰੇ, it's okay because ਇਹ ਤਾਂ ਚੱਲਦਾ ਰਿਹਾ ਹੈ, ਹਨਾ?
ਹੂੰ। ਹਾਂਜੀ।
ਸੋ I think ਦਿਸ ਮੁੰਡਾ ਕੁੜੀ ਥਿੰਗ ਆਪਾਂ ਨੂੰ ਆਪਾਂ ਨੂੰ ਵੀ ਐਜ਼ ਬੀਇੰਗ ਫੀਮੇਲਸ ਆਪਾਂ ਨੂੰ ਵੀ ਰਿਸਪੈਕਟ ਕਰਨੀ ਪੈਣੀ ਹੈ ਕਿ ਨਹੀਂ, ਮੁੰਡਿਆਂ ਦਾ ਵੀ ਉਨਾ ਹੀ ਬੁਰਾ ਹਾਲ ਹੈ ਜੇ ਸਾਡਾ ਹੈ, right?
ਹੂੰ। ਹਾਂ, ਬਿਲਕੁਲ ਜੀ।
And vice versa, mutual thing ਹੁੰਦੀ ਆ।
ਹੂੰ। ਲੱਗਦਾ ਨਾ ਕਿ ਇਹ ਬਟ ਕਿਤੇ ਨਾ ਕਿਤੇ ਇਹ ਚੀਜ਼ ਮੈਨੂੰ ਲੱਗਦਾ ਕਿ ਅਸੀਂ ਬਹੁਤ ਜ਼ਿਆਦਾ ਖਿੱਚ ਦਿੱਤੀ ਹੈ ਕਿ ਅਸੀਂ ਇਕੁਐਲਿਟੀ ਚਾਹੁੰਦੇ ਹਾਂ, ਬਟ ਅਸੀਂ ਕਿਤੇ ਨਾ ਕਿਤੇ ਇਹ ਚੀਜ਼ ਨੂੰ ਕਰ ਦਿੱਤਾ।
ਹਮ ਇਕੁਆਲਿਟੀ ਠੀਕ ਹੈ, ਪਰ ਬੇਇੱਜ਼ਤੀ ਤੇ ਨਹੀਂ ਆਉਣਾ ਨਾ।
ਹਾਂ।
ਸੋ it's like ਕਿ ਯਾਰ ਆਪਣੇ ਹੀ ਅਮ, ਅਹ, ਆਪਣਾ ਬਾਪ ਕੀ ਹੈ? ਮੇਲ ਹੈ, ਰਾਈਟ?
ਹੂੰ।
ਆਪਣਾ ਪਾਰਟਨਰ ਕੀ ਹੈ? ਮੇਲ ਹੈ।
ਹੂੰ।
ਅੱਗੇ ਜਾ ਕੇ ਬੱਚਾ ਹੋਵੇਗਾ, ਮੁੰਡਾ ਹੋਇਆ ਤਾਂ ਮੇਲ ਹੈ। So let's not get into this.
ਹਾਂਜੀ।
ਠੀਕ ਹੈ, I'm all for women empowerment, but hate ਤੇ ਨਹੀਂ ਆਉਣਾ ਆਪਾਂ।
ਜੀ। ਹੂੰ। ਹੂੰ।
ਉਹ ਫੈਮਿਨਿਜ਼ਮ ਦੇ ਨਾਮ ਤੇ ਮੁੰਡਿਆਂ ਨੂੰ ਲੋ ਨਹੀਂ ਕਰਨਾ ਕਿ you know men are like this, men are like that.
ਜੀ।
ਫਿਰ ਤੁਸੀਂ ਮੈਨ ਨਾਲ ਹੀ ਵਿਆਹ ਕਰਾਉਣਾ ਆ, ਮੈਨੂੰ ਹੀ ਅਪ- ਮਤਲਬ it doesn't make sense to me. ਜਾਂ ਫਿਰ
ਹੂੰ।
ਹੂੰ
ਤੁਸੀਂ ਬਿਲਕੁਲ ਹੀ ਪਿੱਛੇ ਹਟ ਜਾਓ, you know.
ਹੂੰ। ਮੈਨੂੰ ਬਹੁਤ ਵਧੀਆ ਲੱਗਾ ਤੁਹਾਡਾ ਇਹ ਜਵਾਬ, ਕਿਉਂਕਿ ਮੋਸਟਲੀ ਜਦੋਂ ਅਸੀਂ ਗੱਲ ਕਰਦੇ ਆ ਨਾ ਤਾਂ ਕੁੜੀਆਂ ਕਹਿੰਦੀਆਂ ਨਹੀਂ ਨਹੀਂ ਅਸੀਂ ਜ਼ਿਆਦਾ ਰਿਸਪੌਂਸਿਬਲ ਆ, but you are the one ਜਿਨ੍ਹਾਂ ਨੇ ਇਹ ਚੀਜ਼ ਨੂੰ ਕਿਹਾ ਕਿ ਹਾਂ ਕਿ ਇਕੁਅਲ ਹੋਣਾ ਚਾਹੀਦਾ, ਕਿਉਂਕਿ ਮੈਂ ਵੀ ਇਹੀ ਚੀਜ਼ ਮੰਨਦੀ ਹਾਂ ਕਿ ਇਕੁਅਲੀ ਅਗਰ ਤੁਸੀਂ ਚੱਲੋਗੇ ਤਾਂ ਹੀ ਵਧੀਆ।
ਹਮ hmm ਕੁਝ ਚੀਜ਼ਾਂ ਜੋ ਨੈਚੁਰਲੀ ਇੱਕ ਫੀਮੇਲ 'ਚ ਹੁੰਦੀਆਂ ਨੇ, ਨੈਚੁਰਲੀ, ਕਿਉਂਕਿ ਉਹੀ ਇੱਕ ਬੱਚੇ ਨੂੰ ਜਨਮ ਦਿੰਦੀ ਹੈ।
ਹਾਂਜੀ। ਜੀ। ਹੂੰ।
ਸੋ ਉਹਦੇ 'ਚ ਬਹੁਤ ਨੈਚੁਰਲੀ ਚੀਜ਼ਾਂ ਆ ਜਾਂਦੀਆਂ ਨੇ, ਜਿਵੇਂ ਕਿ ਘਰ ਨੂੰ ਸੰਭਾਲਣਾ ਜਾਂ ਕਿ ਘਰ ਦੇ ਅਹ, ਜਾਂ ਬੱਚਿਆਂ ਰਿਲੇਟਡ ਕੁਝ ਡਿਸੀਜਨਸ ਲੈਣੇ from an emotional point of view.
ਜੀ। ਹੂੰ। ਜੀ।
ਬੰਦਾ ਜਿਹੜਾ ਹੁੰਦਾ ਆ, ਉਹ ਸਟਰੈਂਥ ਵਾਈਜ਼ ਸਾਡੇ ਨਾਲੋਂ ਸਟਰੋਂਗਰ ਹੁੰਦਾ ਆ।
ਹਾਂਜੀ। ਜੀ।
ਹਾਲਾਂਕਿ ਡਿਊਰਿੰਗ ਲੇਬਰ ਆਪਾਂ ਜ਼ਿਆਦਾ ਆਪਣੀ ਬਾਡੀ ਇੰਡਿਊਰ ਕਰਦੀ ਆ ਅਪੈਰੈਂਟਲੀ, ਪਰ ਬੰਦਾ ਸਟਰੈਂਥ ਵਾਈਜ਼ ਜ਼ਿਆਦਾ ਆਪਾਂ ਤੋਂ ਹਮੇਸ਼ਾ ਹੀ ਸਟਰੋਂਗ ਰਿਹਾ ਹੈਗਾ ਆ।
ਹੂੰ।
ਸੋ ਉਹ ਚੀਜ਼ਾਂ ਜੋ ਨੇਚਰ ਨੇ ਡਿਸਾਈਡ ਕੀਤੀਆਂ ਬਹੁਤ ਪਹਿਲਾਂ ਦੀਆਂ, ਉਹ ਤਾਂ ਹੈਗੀਆਂ ਹੀ ਆ, right?
ਹੂੰ।
But there should not be this feminism ਦੇ ਨਾਮ ਤੇ ਆਪਾਂ ਬਸ ਬੇ- ਅਪ- ਆਪਣੇ ਹੀ ਘਰ ਦੇ ਬੰਦਿਆਂ ਦੀ ਬੇਇੱਜ਼ਤੀ ਨਹੀਂ ਕਰਨੀ, ਮੈਂ ਇਹ ਕਹਿ ਰਹੀ ਹਾਂ। It's not fair.
ਹੂੰ। ਜੀ। ਸੋ ਬਹੁਤ ਵਧੀਆ ਲੱਗਾ ਮੈਨੂੰ ਤੁਹਾਡਾ ਇਹ ਜਵਾਬ। ਫਿਲਮ ਦੇ ਉੱਤੇ ਆਉਂਦੇ ਹਾਂ, ਆਖਰੀ ਸਵਾਲ ਆ ਮੇਰਾ ਕਿ ਜੋ ਤੁਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹੋ, ਲੱਗਦਾ ਹੈ ਕਿ ਤੁਸੀਂ ਉਸ ਚੀਜ਼ ਦੇ ਵਿੱਚ ਸਫਲ ਹੋਏ ਹੋ ਵੱਡਾ ਘਰ ਦੇ through?
ਹਮ Yeah, I would say so. ਸੀ, ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਹੈ ਕਿ ਜਿਹੜੀ ਵੀ ਆਪਾਂ ਮੂਵੀ ਕਰੀਏ, ਬਾਕੀ ਸਿਰਫ ਐਕਟਰਸ ਦੇ ਹੱਥ, ਇਦਾਂ ਨਹੀਂ ਹੁੰਦਾ ਕਿ ਐਕਟਰਸ ਉਸ ਮੂਵੀ 'ਚ ਨੇ ਤਾਂ ਉਹਨਾਂ ਦੇ ਅਕੋਰਡਿੰਗ ਸਭ ਕੁਝ ਜਾਏਗਾ, because ਅਸੀਂ writers and directors and editors ਨਹੀਂ ਆ
ਯਾ ਯਾ
ਹਾਂਜੀ।
ਮੂਵੀ ਦੇ, ਰਾਈਟ?
ਹੂੰ
ਸੋ ਅਸੀਂ ਜੋ ਸਾਨੂੰ ਸਾਡਾ ਪਾਰਟ ਦਿੱਤਾ ਜਾਂਦਾ ਆ, ਉਹ ਅਸੀਂ ਬੈਸਟ ਕਰਾਂਗੇ, ਬਟ ਡਾਇਰੈਕਟਰ ਨੇ ਕੀ ਟੇਕ ਲੈਣਾ, ਕਿਵੇਂ ਲੈਣਾ ਆ, ਟੈਕਨੀਕਲੀ ਕੀ ਕਰਨਾ ਆ, ਉਹਦੀ ਰਿਸਪੌਂਸਿਬਿਲਿਟੀ ਆ। ਫਿਰ ਬਾਅਦ ਵਿੱਚ ਐਡੀਟਰ ਨੇ ਉਸ ਨੂੰ ਕਿਸ ਤਰ੍ਹਾਂ ਜੋੜਨਾ ਹੈ, ਉਹ ਉਹਦੀ ਰਿਸਪੌਂਸਿਬਿਲਿਟੀ ਹੈ।
ਹੂੰ
ਇਨਫੈਕਟ ਕਾਫੀ ਕੁਝ ਕਾਫੀ ਲੋਕ ਕਹਿੰਦੇ ਨੇ ਕਿ ਮੂਵੀ ਡਾਇਰੈਕਟਰ ਵੀ ਨਹੀਂ ਬਣਾਉਂਦਾ, ਐਡੀਟਰ ਬਣਾਉਂਦਾ ਹੈ।
ਹੂੰ
ਹੂੰ
Sorry, but not to take away credit from directors, but real movie ਤਾਂ ਐਡੀਟਿੰਗ ਟੇਬਲ ਤੇ ਹੀ ਬਣਦੀ ਹੈ you know ਸੋ ਅਸੀਂ
ਜੀ
ਹੂੰ
ਜਿੰਨਾ ਮਰਜ਼ੀ ਜ਼ੋਰ ਲਾ ਲਈਏ ਜਾਂ ਫਿਰ ਜਿੰਨਾ ਨਾ ਲਾਈਏ, ਕਦੇ ਕਦੇ ਇੰਨਾ ਜ਼ੋਰ ਲੱਗਦਾ ਵੀ ਨਹੀਂ ਜਿੰਨਾ ਅਸੀਂ ਬਿਊਟੀਫੁਲੀ ਜਾਂ ਫਿਰ ਜਿੰਨੀ ਜਿੰਨੇ ਉਹ ਬਿਊਟੀਫੁਲੀ ਮਤਲਬ ਸ਼ਾਟਸ ਲਏ ਹੁੰਦੇ ਨੇ ਕਿ ਉਹਨੂੰ ਕਿਤੋਂ ਸਾਡੀ ਪਰਫਾਰਮੈਂਸ ਨੂੰ ਕਿੰਨਾ ਲਾਈਕ ਐਨਹਾਂਸ ਕਰ ਦਿੰਦਾ ਹੈ।
ਹਾਂਜੀ।
ਹੂੰ
So it's a collective effort, it's a collective um, um, you know fight to make a good product.
ਯਾ
ਜੀ, ਸੋ ਤੁਸੀਂ ਕੁਝ ਕਹਿਣਾ ਚਾਹੋਗੇ ਜੋਬਨ ਇਸ ਬਾਰੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਤੇਰਾਂ ਤਰੀਕ ਸਾਡੀ ਫਿਲਮ ਆ ਰਹੀ ਆ, ਉਹ ਜ਼ਰੂਰ ਦੇਖੋ। ਤੇ ਮੈਂ ਜ਼ੋਨ ਆਊਟ ਹੋ ਗਿਆ ਸੀ ਤੇ
ਹੂੰ
ਸੌਰੀ, ਮੈਂ ਲੰਬਾ ਖਿੱਚਦਾ, ਮੈਂ ਮੈਂ ਸੌਰੀ ਸੌਰੀ
ਤੁਹਾਨੂੰ ਵਧੀਆ ਲੱਗੂਗੀ ਗੱਲ। ਸੋ ਹਾਂ, ਤੇਰਾਂ ਤਰੀਕ ਨੂੰ ਸਾਡੀ ਫਿਲਮ ਆ ਰਹੀ ਹੈ ਵੱਡਾ ਘਰ।
ਜੀ।
ਸੋ ਸਾਰਿਆਂ ਨੂੰ ਪੁਰਜ਼ੋਰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਸਿਨੇਮੇ ਘਰਾਂ ਜ਼ਰੂਰ ਪਹੁੰਚੋ ਤੇ ਸਾਡਾ ਸਾਥ ਦਿਓ।
ਸਾਡੀ ਕਨਵਰਸੇਸ਼ਨ ਕਿਤੇ ਹੋਰ ਪਹੁੰਚ ਗਈ, ਸੌਰੀ,
ਅੱਛਾ, ਅ, ਜੋਬਨ ਨਾ ਪੂਰੇ ਹੂੰ ਹਾਂ, <laughs> ਜਦੋਂ ਇਹਨਾਂ ਨੂੰ ਪੁੱਛਿਆ, ਕਹਿੰਦੇ ਮੈਂ ਜ਼ੋਨ ਆਊਟ ਹੋ ਗਿਆ ਸੀ, ਬਟ ਐਕਟ ਬਹੁਤ ਵਧੀਆ ਕਰ ਰਹੇ ਸੀ ਕਿ ਮੈਂ ਸੁਣ ਰਿਹਾ।
ਜ਼ੋਨ ਆਊਟ ਹੋ ਗਿਆ ਸੀ।
ਨਹੀਂ, ਮੈਂ ਸੁਣੀਆਂ ਵੀ ਨੇ ਗੱਲਾਂ ਸਾਰੀਆਂ, ਬਹੁਤ ਹੀ ਜ਼ਿਆਦਾ ਡੂੰਘੀਆਂ ਗੱਲਾਂ ਕਹੀਆਂ ਸੀ।
ਹਾਂ। ਸੋ ਇੱਕ ਵਾਰੀ ਫਿਰ ਤੋਂ ਤੁਸੀਂ ਅਪੀਲ ਕਰ ਦਿਓ, ਤੇਰਾਂ ਦਸੰਬਰ ਨੂੰ ਫਿਲਮ ਆ ਰਹੀ ਹੈ ਵੱਡਾ ਘਰ, ਤਾਂ
ਹਮ ਹਮ
ਹਾਂਜੀ
ਜ਼ਰੂਰ ਆਪਣੀ ਫੈਮਿਲੀ ਨਾਲ, ਫਰੈਂਡਸ ਨਾਲ ਜ਼ਰੂਰ ਦੇਖਣ ਜਾਣਾ।
ਹਾਂ, ਸੋ ਇਹਨਾਂ ਨੇ ਜੋ ਗੱਲ ਕਹੀ ਹੈ ਮੈਂ ਉਹਨੂੰ ਪੂਰੀ ਕਰਦਾ ਕਿ ਸਾਡੀ ਤੇਰਾਂ ਦਸੰਬਰ ਨੂੰ ਫਿਲਮ ਆ ਰਹੀ ਹੈ ਵੱਡਾ ਘਰ, ਤੁਸੀਂ ਸਾਰਿਆਂ ਨੇ ਸਾਨੂੰ ਜ਼ਰੂਰ ਸਿਨੇਮੇ ਘਰਾਂ 'ਚ ਦੇਖਣ ਜਾਣਾ, ਸਾਡੀ ਇਹੀ ਬੇਨਤੀ ਹੈ ਤੁਹਾਨੂੰ।
ਜੀ, ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣੀ ਆ, ਆਲ the
thank you,
Thank you so much.
very best. ਸੋ ਜੀ, ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਣੇ ਆ, ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।